ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh ਨੇ Gippy Grewal ਨੂੰ ਪਿੱਛੇ ਛੱਡ ਦਿੱਤਾ ਹੈ। ਜੀ ਹਾਂ, Gippy Grewal ਦੀ ਫਿਲਮ ਆਈ ਸੀ ਕੈਰੀ ਔਨ ਜੱਟਾ 3 ਤੇ ਇਹ ਫਿਲਮ punjabi industry ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਚੁੱਕੀ ਸੀ। ਤਾਂ ਉਸ ਨੂੰ ਦੇਖਦੇ ਹੋਏ ਇੱਕ ਕਲੈਕਸ਼ਨ ਜਿਹੜੀ ਹੁਣ ਸਾਹਮਣੇ ਆਈ ਹੈ ਜੱਟ ਐਂਡ ਜੂਲੀਅਟ 3 ਦੀ, Diljit Dosanjh ਦੀ ਫਿਲਮ ਜੱਟ ਐਂਡ ਜੂਲੀਅਟ ਨੇ Gippy Grewal ਦੀ ਫਿਲਮ ਕੈਰੀ ਔਨ ਜੱਟਾ 3 ਨੂੰ ਪਿੱਛੇ ਛੱਡ ਦਿੱਤਾ ਹੈ। ਕਮਾਈ ਕਿੰਨੀ ਕੀਤੀ ਹੈ ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ Diljit Dosanjh ਦੀ ਜੇ ਗੱਲ ਕਰੀਏ, ਪਹਿਲੋਂ ਦਿਲੂਮੀਨਾਟੀ ਟੂਰ ਦਾ ਜਿਹੜਾ ਪਹਿਲਾ ਪਾਰਟ ਕੀਤਾ, ਸਾਰੇ ਜਿਹੜੇ ਵੀ ਕੰਸਰਟ ਹੋਏ ਸਾਰੇ ਕੰਸਰਟ ਹਾਊਸਫੁੱਲ ਗਏ, ਸੋਲਡ ਆਊਟ ਗਏ। ਤੇ ਉਸ ਤੋਂ ਬਾਅਦ ਜਿਹੜਾ ਸੈਕਿੰਡ ਪਾਰਟ, ਹੁਣ ਦਿਲੂਮੀਨਾਟੀ ਟੂਰ ਦਾ ਸੈਕਿੰਡ ਪਾਰਟ ਆ, ਤੇ ਇਹ ਵੀ ਜਿੰਨੇ ਵੀ ਕੰਸਰਟ ਨੇ ਇਹ ਸਾਰੇ ਸੋਲਡ ਆਊਟ ਜਾ ਰਹੇ ਨੇ। ਸੋ ਦੂਰੋਂ ਦੂਰੋਂ ਲੋਕ ਆ ਰਹੇ ਨੇ। ਤਾਂ ਇਹ ਵੀ ਇੱਕ ਖਬਰ ਆਈ ਸੀ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ Diljit Dosanjh Pakistan ਵੀ ਕੰਸਰਟ ਕਰਨ। ਪਰ ਫਿਲਹਾਲ ਜਿਹੜੀ ਅਸੀਂ ਗੱਲਬਾਤ ਕਰਦੇ ਪਏ ਹਾਂ ਕਿ ਕਮਾਈ ਕਿੰਨੀ ਕੀਤੀ ਹੈ ਜੱਟ ਐਂਡ ਜੂਲੀਅਟ 3 ਨੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਰੀ ਔਨ ਜੱਟਾ 3 the. Carry on ਜੱਟਾ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮ ਸੀ। ਇਸ ਫਿਲਮ ਨੇ ਕਮਾਏ ਸੀ 102 ਕਰੋੜ ਪੂਰੇ ਵਰਲਡ ਵਾਈਡ, ਪਰ ਇਸ ਦਾ ਰਿਕਾਰਡ ਜਿਹੜਾ ਤੋੜ ਦਿੱਤਾ ਗਿਆ Diljit Dosanjh ਵੱਲੋਂ। Diljit Dosanjh ਦੀ ਫਿਲਮ ਜੱਟ ਐਂਡ ਜੂਲੀਅਟ 3 ਨੇ ਕਮਾ ਲਏ ਨੇ 104 ਕਰੋੜ। ਸੋ ਇਹ ਕਲੈਕਸ਼ਨ ਜਿਹੜੀ ਕੀਤੀ ਗਈ ਹੈ ਤੇ ਇਸ ਦੇ ਨਾਲ ਨਾਲ punjab ਦੀ ਸਭ ਤੋਂ ਵੱਡੀ ਹਿੱਟ ਇਹ ਫਿਲਮ ਬਣ ਚੁੱਕੀ ਹੈ ਤੇ ਜਿੰਨੇ ਵੀ punjabi ਸਿਨੇਮੇ ਦੇ ਵਿੱਚ ਰਿਕਾਰਡ ਬਣੇ ਸੀਗੇ ਉਹ ਸਾਰੇ ਇਸ ਫਿਲਮ ਨੇ ਤੋੜ ਦਿੱਤੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਇਸ ਤੋਂ ਵੱਡੀ ਫਿਲਮ punjabi ਸਿਨੇਮੇ ਦੇ ਵਿੱਚ ਕਿਹੜੀ ਆਉਂਦੀ ਹੈ ਜਿਹੜਾ ਜੱਟ ਐਂਡ ਜੂਲੀਅਟ 3 ਦਾ ਜਿਹੜਾ ਰਿਕਾਰਡ ਤੋੜੇਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਉਹ ਫਿਲਮ ਕੀ ਦਿਲਜੀਤ ਦੀ ਹੋਵੇਗੀ ਜਿਹੜਾ ਇਸ ਦਾ ਰਿਕਾਰਡ ਤੋੜੇਗੀ, ਖੁਦ ਦਿਲਜੀਤ ਆਪਣੇ ਫਿਲਮ ਦਾ ਰਿਕਾਰਡ ਤੋੜਨਗੇ ਜਾਂ ਫਿਰ Gippy Grewal ਦੀ ਫਿਲਮ ਹੋਏਗੀ ਜਿਹੜਾ ਕਿ ਇਸ ਫਿਲਮ ਦਾ ਰਿਕਾਰਡ ਤੋੜੇਗੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh ਨੇ Gippy Grewal ਨੂੰ ਪਿੱਛੇ ਛੱਡ ਦਿੱਤਾ ਹੈ। ਜੀ ਹਾਂ, Gippy Grewal ਦੀ ਫਿਲਮ ਆਈ ਸੀ ਕੈਰੀ ਔਨ ਜੱਟਾ 3 ਤੇ ਇਹ ਫਿਲਮ punjabi industry ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਚੁੱਕੀ ਸੀ। ਤਾਂ ਉਸ ਨੂੰ ਦੇਖਦੇ ਹੋਏ ਇੱਕ ਕਲੈਕਸ਼ਨ ਜਿਹੜੀ ਹੁਣ ਸਾਹਮਣੇ ਆਈ ਹੈ ਜੱਟ ਐਂਡ ਜੂਲੀਅਟ 3 ਦੀ, Diljit Dosanjh ਦੀ ਫਿਲਮ ਜੱਟ ਐਂਡ ਜੂਲੀਅਟ ਨੇ Gippy Grewal ਦੀ ਫਿਲਮ ਕੈਰੀ ਔਨ ਜੱਟਾ 3 ਨੂੰ ਪਿੱਛੇ ਛੱਡ ਦਿੱਤਾ ਹੈ। ਕਮਾਈ ਕਿੰਨੀ ਕੀਤੀ ਹੈ ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ Diljit Dosanjh ਦੀ ਜੇ ਗੱਲ ਕਰੀਏ, ਪਹਿਲੋਂ ਦਿਲੂਮੀਨਾਟੀ ਟੂਰ ਦਾ ਜਿਹੜਾ ਪਹਿਲਾ ਪਾਰਟ ਕੀਤਾ, ਸਾਰੇ ਜਿਹੜੇ ਵੀ ਕੰਸਰਟ ਹੋਏ ਸਾਰੇ ਕੰਸਰਟ ਹਾਊਸਫੁੱਲ ਗਏ, ਸੋਲਡ ਆਊਟ ਗਏ। ਤੇ ਉਸ ਤੋਂ ਬਾਅਦ ਜਿਹੜਾ ਸੈਕਿੰਡ ਪਾਰਟ, ਹੁਣ ਦਿਲੂਮੀਨਾਟੀ ਟੂਰ ਦਾ ਸੈਕਿੰਡ ਪਾਰਟ ਆ, ਤੇ ਇਹ ਵੀ ਜਿੰਨੇ ਵੀ ਕੰਸਰਟ ਨੇ ਇਹ ਸਾਰੇ ਸੋਲਡ ਆਊਟ ਜਾ ਰਹੇ ਨੇ। ਸੋ ਦੂਰੋਂ ਦੂਰੋਂ ਲੋਕ ਆ ਰਹੇ ਨੇ। ਤਾਂ ਇਹ ਵੀ ਇੱਕ ਖਬਰ ਆਈ ਸੀ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ Diljit Dosanjh Pakistan ਵੀ ਕੰਸਰਟ ਕਰਨ। ਪਰ ਫਿਲਹਾਲ ਜਿਹੜੀ ਅਸੀਂ ਗੱਲਬਾਤ ਕਰਦੇ ਪਏ ਹਾਂ ਕਿ ਕਮਾਈ ਕਿੰਨੀ ਕੀਤੀ ਹੈ ਜੱਟ ਐਂਡ ਜੂਲੀਅਟ 3 ਨੇ।
ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ carry on Jatta 3 the. Carry on ਜੱਟਾ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮ ਸੀ। ਇਸ ਫਿਲਮ ਨੇ ਕਮਾਏ ਸੀ 102 ਕਰੋੜ ਪੂਰੇ ਵਰਲਡ ਵਾਈਡ, ਪਰ ਇਸ ਦਾ ਰਿਕਾਰਡ ਜਿਹੜਾ ਤੋੜ ਦਿੱਤਾ ਗਿਆ Diljit Dosanjh ਵੱਲੋਂ। Diljit Dosanjh ਦੀ ਫਿਲਮ ਜੱਟ ਐਂਡ ਜੂਲੀਅਟ 3 ਨੇ ਕਮਾ ਲਏ ਨੇ 104 ਕਰੋੜ। ਸੋ ਕਲੈਕਸ਼ਨ ਜਿਹੜੀ ਕੀਤੀ ਗਈ ਹੈ ਤੇ ਇਸ ਦੇ ਨਾਲ ਨਾਲ punjab ਦੀ ਸਭ ਤੋਂ ਵੱਡੀ ਹਿੱਟ ਇਹ ਫਿਲਮ ਬਣ ਚੁੱਕੀ ਹੈ ਤੇ ਜਿੰਨੇ ਵੀ punjabi ਸਿਨੇਮੇ ਦੇ ਵਿੱਚ ਰਿਕਾਰਡ ਬਣੇ ਸੀਗੇ, ਉਹ ਸਾਰੇ ਇਸ ਫਿਲਮ ਨੇ ਤੋੜ ਦਿੱਤੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਇਸ ਤੋਂ ਵੱਡੀ ਫਿਲਮ punjabi ਸਿਨੇਮੇ ਦੇ ਵਿੱਚ ਕਿਹੜੀ ਆਉਂਦੀ ਹੈ ਜਿਹੜਾ ਜੱਟ ਐਂਡ ਜੂਲੀਅਟ 3 ਦਾ ਜਿਹੜਾ ਰਿਕਾਰਡ ਤੋੜੇਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਉਹ ਫਿਲਮ ਕੀ ਦਿਲਜੀਤ ਦੀ ਹੋਵੇਗੀ ਜਿਹੜਾ ਇਸ ਦਾ ਰਿਕਾਰਡ ਤੋੜੇਗੀ, ਖੁਦ ਦਿਲਜੀਤ ਆਪਣੇ ਫਿਲਮ ਦਾ ਰਿਕਾਰਡ ਤੋੜਨਗੇ ਜਾਂ ਫਿਰ ਗਿੱਪੀ ਗਰੇਵਾਲ ਦੀ ਫਿਲਮ ਹੋਏਗੀ ਜਿਹੜਾ ਕਿ ਇਸ ਫਿਲਮ ਦਾ ਰਿਕਾਰਡ ਤੋੜੇਗੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।